ਨਹੀਂ ਪਤਾ ਤੈਨੂੰ ਪਤਾ ਰਾਹ ਦਾ?
ਉੱਥੇ ਮਿੱਟੀ ਇੱਥੇ ਬਾਕੀ ਬਾਕੀ ਹੈ ਮਾਮਾ।
ਹਾਂ।
ਇਹਦੀ ਬਾਦੀ।
ਅੱਛਾ।
ਕੱਪ ਕਾ ਬੱਤੀ ਮੈਂ ਖੇਡ ਜਾਈ।
ਨਹੀਂ ਪਤਾ ਮੈਨੂੰ ਪਾਰਕ ਦਾ ਰਾਹ ਨਹੀਂ ਪਤਾ, ਤੈਨੂੰ ਪਤਾ?
ਹੈਂ?
ਤੈਨੂੰ ਪਤਾ ਕਿੱਧਰ ਦੀ ਜਾਈਦਾ ਪਾਰਕ 'ਚ? ਚੱਲ ਫਿਰ ਅੱਗੇ ਅੱਗੇ ਭੱਜ ਕੇ ਚੱਲ।
ਉਹ ਬਾਕ ਲੋਕੋ ਮਾਮਾ।
ਆਇਆ ਜੀ, ਤੂੰ ਵੀ ਭੱਜੀ ਆ। ਹਾਂ, ਉੱਥੇ ਰੁਕ ਜੀ ਚੰਗਾ ਜਾ ਕੇ। ਇਹ ਭਾਈ ਸਾਡੀ ਟਿੱਡੀ ਜਾਂਦੀ ਹੈ ਪਾਰਕ 'ਚ ਸੀੜੀਆਂ ਵਾਢੀਆਂ ਕਰਨ, ਝੂਟੇ ਮਾਟੇ ਲੈਣ। ਇਹ ਸਾਡਾ ਅੱਜ ਫਸਟ ਵਲੌਗ ਹੈ। ਜਰੂਰ ਪਿਆਰ ਦਿਓ। ਜਿਹੜੇ ਨਵੇਂ ਬੰਦੇ ਆ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੁਰਾਣੇ ਬੰਦੇ ਵੀਡੀਓ ਲਾਈਕ ਕਮੈਂਟ ਕਰਕੇ ਸ਼ੇਅਰ ਜਰੂਰ ਕਰਿਓ। ਉਹ ਜਾਂਦੀ ਸਾਡੀ ਟਿੱਡੀ, ਇੱਕ ਸਾਡੀ ਉਹ ਆਉਂਦੀ ਮੇਰੀ ਭਾਂਜੀ ਲਾਡੋ।
ਜਿਬੇ।
ਚਲੋ ਚਲੋ, ਕੋਈ ਨੀ, ਟੱਪ ਜਾਓ। ਭੱਜੇ, ਚਲੋ ਭੱਜੇ।
ਉਹ ਮਾਮਾ ਗੋਦੀ ਚੱਕ ਮੈਨੂੰ।
ਗੋਦੀ ਚੱਕਾਂ?
ਮੈਂ ਗੋਦੀ ਕਰਦੀ ਆ।
ਇਹਦੇ ਥੱਲੇ ਥੱਲੇ ਚੱਲ ਪੁੱਤ, ਥੱਲੇ ਥੱਲੇ ਚੱਲ, ਥੱਲੇ ਚੱਲ, ਇੱਥੇ ਭੱਜਿਆ ਚੱਲ ਇੱਥੇ। ਉੱਥੇ ਤਾਂ ਖਤਰਾ ਹੈ ਬੱਟ ਤੇ ਤਾਂ।
ਮਾਮਾ ਕੋ ਆਈ ਚੀਜ਼ ਦੇਖ ਮੈਨੂੰ।
ਮੈਨੂੰ ਪਾਰਕ ਦਾ ਰਾਹ ਨਹੀਂ ਪਤਾ, ਤੈਨੂੰ ਪਤਾ ਪਾਰਕ ਦਾ ਰਾਹ?
ਹੈਂ?
ਤੈਨੂੰ ਪਾਰਕ ਦਾ ਰਾਹ ਪਤਾ?
ਨਾ।
ਫਿਰ ਕਿੱਥੇ ਜਾਈਏ ਨੇ ਆਪਾਂ?
ਉਹ ਮੇਰੇ ਤੇ ਬਾਕ ਹੋ ਜਾ, ਉਹ ਹੈ।
ਕੀ ਕਹਿੰਦੀ ਸੱਜੂ? ਇੱਧਰ ਥੱਲੇ ਚੱਲ, ਥੱਲੇ ਚੱਲ, ਭੱਜੀ ਚੱਲ ਉੱਤੇ ਉੱਤੇ, ਕੋਈ ਨਾ। ਇੱਕ ਆਹ ਹੁੰਦੀ ਮੇਰੀ ਟਿੱਡੋ ਲਾਡੋ ਮੇਰੀ ਭਾਂਜੀ, ਇੱਕ ਮੇਰੀ ਟਿੱਡੋ ਆ ਛੇ। ਚੱਲ ਮੇਰੀ ਉਂਗਲ ਫੜ ਲਾ ਲੈ ਸੱਜੂ। ਅਸੀਂ ਜੀ ਪਾਰਕ 'ਚ ਜਾ ਰਹੇ ਹਾਂ ਇੰਜੋਏ ਕਰਨ।
ਆਛੀ ਨਕੋ ਆਛੀ ਬਾਕ।
ਖੇਡੇ ਦੇਖਿਆ ਪਾਰਕ ਤੈਨੂੰ? ਕਿੱਥੇ ਪਾਰਕ?
ਆਛੀ ਮੈਨੂੰ ਦੇਖ।
ਆਤੀ ਦੇਖਿਆ ਤੈਨੂੰ? ਕੀ ਕਰਦਾ ਇੱਥੇ? ਝੂਟੇ ਮਾਟੇ ਲੈਣਾ ਹੁੰਦਾ?
ਸਾਡੇ।
ਛੱਡ ਦੇ, ਕਹਿੰਦੀ ਮੈਨੂੰ ਛੱਡ ਦੇ। ਦੇ ਕਹਿ ਬਾਹਰ, ਕਹਿੰਦੀ ਮੈਨੂੰ ਛੱਡ ਦੇ। ਹੁਣ ਇੱਥੋਂ ਹੀ ਕਿਵੇਂ ਟੱਪੇਗਾ? ਦੇਖੋ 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 ਟੱਪੀ। ਓਏ ਓਏ, ਖੜ ਜਾ ਖੜ ਜਾ, ਬ੍ਰੇਕ ਲਾ, ਖੜ ਜਾ ਯਾਰ, ਤੂੰ ਫਸਾ ਲਿਆ। ਚੱਲ ਚੱਲ ਹੁਣ ਚੱਲ।
ਹਾਂ, ਆ ਦੇਖ ਦੇਖ, ਆਉਂਦੇ ਨੇ ਯਾਰ।
ਆ ਗਿਆ ਮਾਮਾ।
ਆ ਗਿਆ ਮਾਮਾ, ਬੈਠ ਤੇ ਉੱਥੇ ਤੈਨੂੰ ਝੂਟੇ ਦਵਾਵਾਂ।
ਉਦਾਂ ਜਾਗੇ।
ਕਿਹੜੇ ਦੇ ਝੂਟੇ ਲੈਣੇ ਦੱਸ? ਉਹ ਤੇ ਦਵਾਵਾਂ?
ਆ।
ਉਹ ਪਰਲੇ ਤੇ ਲੈ।
ਉਹ ਤੇ ਆ ਜਾ, ਉਹ ਤੇ ਲੈਣੇ ਝੂਟੇ। ਕਿਹੜੀ ਗੰਦੀ ਚੀਜ਼ ਹੈ? ਕਿਹੜੇ ਤੇ ਲੈਣੇ ਸੱਜੂ ਝੂਟੇ? ਸੱਜੂ ਝੂਟੇ ਕਿਹੜੇ ਤੇ ਲੈਣੇ ਹੁੰਦੀ ਆ?
ਦੇਖੀ ਇਧਰ ਆ ਦੇਖ।
ਪਹਿਲੇ ਦੋਵਾਂ ਤੇ ਤੇ ਉਹ ਲਾਸਟ ਵਾਲੇ ਤੇ ਦੇ
ਮਾਮਾ ਦੇਖੋ।
ਓਏ
ਮਾਮਾ ਦੇਖੀ।
ਦਿਖਾ।
ਉਹਦੇ ਨਾਨਾ ਬਿਠਾਉਂਦਾ ਹੁੰਦਾ।
ਉਹ ਸ਼ੇਰ ਭੱਗਿਆ।
ਨੂਰ।
ਫੜ ਕੇ ਰੱਖੀ ਚੰਗਾ ਸੱਜੂ। ਝੂਟੇ ਮਾਟੇ
ਸਾਡੇ।
ਡਿੱਗ ਪਏਗਾ ਸੱਜੂ।
ਛੱਡ ਦੇ, ਫੜੇ ਨਾ ਤੈਨੂੰ।
ਮੈਨੂੰ ਆਖ।
ਵੈਰੀ ਗੁੱਡ ਨਾ ਸੱਜੂ ਨੂਰ, ਮਜ਼ਾ ਆਉਂਦਾ?
ਸਾਡੇ ਕੋਲ ਬੈਠਾ। ਮੇਰਾ ਜ਼ੋਰ ਹੀ ਵੱਧ ਲੱਗੀ ਜਾਂਦਾ ਹੈ।
ਜ਼ੋਰ ਤਾਂ ਮੇਰਾ ਵੀ ਲੱਗੀ। ਮਜ਼ਾ ਆ ਰਿਹਾ ਨੂਰ?
ਛੱਡ ਮੈਨੂੰ।
ਤੈਨੂੰ ਛੱਡਦਾ ਬਸ। ਚੱਪਲਾਂ ਲਾਹ ਰਿਹਾ ਬਈ ਸਾਡਾ ਬੂੰਗੜਾ। ਵਾਹਿਗੁਰੂ ਨੂੰ ਮੱਥਾ ਟੇਕਾ। ਪਾਠ ਕਰੇਂਗੇ ਇੱਥੇ ਖੜ ਕੇ ਵਾਹਿਗੁਰੂ ਦਾ? ਵਾਹਿਗੁਰੂ ਆ ਸੁੱਖ ਰੱਖੀਂ, ਵਾਹਿਗੁਰੂ ਸੁੱਖ ਰੱਖੀਂ ਆਖ, ਕਹਿ ਦੇ।
ਵਾਹਿਗੁਰੂ ਸਤਨਾਮ।
ਹਾਂ, ਸੁੱਖ ਰੱਖੀਂ ਕਹਿ ਦੇ, ਆਖ ਸੁੱਖ ਰੱਖੀਂ।
ਚੱਲ ਮੈਂ ਅੱਗੇ ਚਾ ਤੂੰ।
ਹਾਂ, ਆਖ ਸੁੱਖ ਰੱਖੀਂ।
ਸੁੱਖ ਰੱਖੀਂ।
ਹਾਂ, ਆ ਟਪਾ ਪੁੱਤ ਇਹਨੂੰ ਚੱਕ ਕੇ। ਉਹ ਤੁਹਾਡੀ ਨੂੰ ਟੱਪ ਗਈ। ਘਰ ਦੀ ਵਾਪਸੀ ਹੋ ਰਹੀ ਹੈ ਬਈ, ਜੰਪ ਜੰਪ ਮਾਰ ਕੇ ਪੂਰਾ ਐਨ ਮੱਲ ਸਾਡਾ ਤਿਆਰ ਦਾ ਹੋ ਗਿਆ। ਚਲੋ ਚਲੋ ਭੱਜੇ ਚਲੋ, ਨਾਈ ਨਾਈ ਕਰੋ। ਮਜ਼ਾ ਆਇਆ ਅੱਜ ਨੂਰ? ਮਜ਼ਾ ਆਇਆ? ਕਿੰਨਾ ਕੁ ਮਜ਼ਾ ਆਇਆ ਮੇਰੇ ਪੁੱਤ ਨੂੰ? ਉਹ ਮਜ਼ਾ ਆ ਗਿਆ। ਕੋਈ ਨਾ, ਖੜਾ ਹੋ। ਉਹ ਕੀੜੀ ਮਾਰਤੀ। ਰੋਂਦੇ ਨਹੀਂ ਹੁੰਦੇ ਖਿਲਾੜੀ, ਨਹੀਂ ਰੋਂਦੇ ਨਾਲੇ। ਇੱਧਰ ਚੱਲ, ਤੈਨੂੰ ਆਖਿਆ ਤਾਂ ਹੈਗਾ, ਇੱਧਰ ਚੱਲ ਥੱਲੇ। ਬਾਈ ਅਸੀਂ ਗਰਾਊਂਡ ਚੋਂ ਵਾਪਸ ਆ ਰਹੇ ਹਾਂ ਜੰਪ ਜੰਪ ਮਾਰ ਕੇ। ਇਹ ਮੇਰੀਆਂ ਭਾਣਜੀਆਂ ਨੇਗੀਆਂ ਨਿੱਕੀਆਂ, ਟਿੱਡੀਆਂ ਮਿੱਡੀਆਂ, ਉਹ ਵੱਡੀ ਆ ਉਹਦਾ।